ਆਵੇ ਗੱਲੇ ਤਾਂ ਕੋਈ ਵੀ ਫੱਕਰ ਆਇਆ ਹੋਵੇ ਜਾਂ ਤੇ ਕੋਈ ਵੀ ਜਿੱਕਰੇ ਨਿਕਲ ਸਵਾਲ ਲਿਖਿਆ ਮਸਤਨੀ ਗੱਦੀ ਹੈ ਬਚਨ ਦੀ ਕੋਸ਼ਿਸ਼ ਕਰਿਓ ਰਗੜਾ ਖਾਨ ਦੀ ਕੋਸ਼ਿਸ਼ ਨਾ ਕਰਿਓ ਇੱਥੇ ਮਾਂਜਾ ਚਾਰਨ ਲੱਗਿਆ ਉਹਨੇ ਮੈਂਟ ਨਹੀਂ ਲਾਉਣਾ ਪਿਛਲੇ ਤਾਜ ਨਹੀਂ ਬਣਾਈ ਆਏ ਭਾਈ ਜੀ ਜੇ ਹੁਣ ਵੀ ਨਿਗਾਹ ਜਾਇਆ ਉਹਨਾਂ ਦੇ ਬਚਨ ਦੀ ਕੋਸ਼ਿਸ਼ ਕਰ ਜਿਓ ਰਗੜਾ ਨਾ ਖਾ ਜਿਓ ਰਾਮਨਾਬਾ ਜੀ ਕੋ ਬਾਜੀ ਸੁਣਨੀ ਹੈ ਸੁਣੋ ਮੈਂ ਆ ਤੁਆ ਭੁੱਲਾ ਬਾਹਰ ਜਾ ਸਕਦੇ ਮੈਂ ਦੇਖ ਲਿਆ ਸਭ ਕੁਝ ਹੱਤ ਬਸਮ ਕਫਾ ਮੈਂ ਨਹੀਂ ਦਿੱਤਾ ਜਿਹੜੇ ਆਪੇ ਆਪ ਨੂੰ ਮੂਰਖ ਹੁੰਦੇ ਉਹਨਾਂ ਨੇ ਮੇਰੇ ਸਾਹਮਣੇ ਆ ਕੇ ਬੈਠ ਕੇ ਮੈਨੂੰ ਗੱਲ ਕਰਨ ਦੇ ਦੋ ਮਿੰਟ ਵਾਹ ਵਾਹ ਕਈ ਮਸਤਾਨੇ ਬੱਚੇ ਐ ਉਹਨਾਂ ਨੇ ਜਿਹਨਾਂ ਭੈਣ ਦੇ ਪੈਰੀ ਪਾੜ ਕਰਾ ਦਿੱਤੀ ਸੀ ਹਾਂ ਇਹ ਭੈਣ ਕਿਸ ਮੈਕਲਾ ਡੋਡਿਆਂ ਵਿੱਚ ਉੱਦ੍ਹਾ ਕਰਿਆ ਫਿਰਦਾ ਵਕੀਰੀ ਤਾਂ ਹੁ 2 ਮਿੰਟਾਂ ਲੈ ਲੈਣੇ ਅਗਲੇ ਤੋਂ ਇਹ ਮਰਦਾਨੀ ਦੇ ਪੀ ਹੈ ਉਹ ਅਗਲੇ ਆਪਣੀ ਜ਼ਿੱਦ ਆਹ